ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਟਡਿਆਲਾ ਨਾਲ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਢਡਿਆਲਾ ਨੱਥ, ਪੱਤੀ ਮਿਰਜੋਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਬਟਾਲੇ ਸ਼ਹਿਰ ਦੇ ਨਾਲ ਹੀ ਜਿਹੜਾ ਵੀਰ ਜੀ ਹੁਣਾਂ ਦਾ ਬਿਲਕੁਲ ਪਿੰਡ ਆ, ਬਿਲਕੁਲ ਬਟਾਲੇ ਬਾਈਪਾਸ ਰੋਡ ਦੇ ਉੱਪਰ ਹੀ ਆ ਜਿਹੜਾ। ਤੇ ਰਣਜੀਤ ਸਿੰਘ ਹੁਣਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ ਤੇ ਤਿੰਨ ਗਾਵਾਂ ਬਿਲਕੁਲ ਨੋਰਮਲ ਰੇਟ 'ਚ ਤੁਹਾਨੂੰ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਕੋਈ ਤੋਕੜ ਗੱਭਣ ਚੈੱਕ ਪਾਸ ਆ, ਕੋਈ ਬੱਚੇ ਤੋਂ ਬਿਨਾਂ ਵਾ ਤੇ ਕੋਈ ਬੱਚੇ ਵਾਲੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਹੋਰ ਸੁਣਾਓ, ਠੀਕ ਠਾਕ ਜੀ?
ਸਭ ਠੀਕ ਠਾਕ ਹੈ। ਕਿੱਥੇ ਰਹਿੰਦੇ ਜੇ? ਵੀਰਾਂ ਭਰਾਵਾਂ ਦੇ ਇੰਨੇ ਫੋਨ ਆਉਂਦੇ ਆ, ਰਣਜੀਤ ਭਾਈ ਦੀ ਵੀਡੀਓ ਕਦੋਂ ਆਉਣੀ ਆ?
ਵੀਰ ਮੈਂ ਵੀ ਨਾ, ਹਰਪ੍ਰੀਤ ਭਾਈ ਮੈਨੂੰ ਨਾ ਤੁਹਾਨੂੰ ਦੱਸਿਆ ਮੈਂ ਇਮੀਗ੍ਰੇਸ਼ਨ ਦਾ ਕਰਕੇ ਮੈਂ ਬਾਹਰ ਗਿਆ, ਥੋੜਾ ਜਿਹਾ ਦਿਨ ਲਾ ਗਿਆ, ਮਹੀਨਾ ਕੁ ਲੱਗ ਹੀ ਗਿਆ ਸੀ ਬਾਹਰ।
ਤੇ ਤੁਸੀਂ ਤਾਂ ਅੱਛਾ, ਕਿੱਥੇ ਕਿੱਥੇ ਘੁੰਮ ਆਏ ਜੀ ਫਿਰ?
ਹਾਂ, ਭਾਈ ਉਹਨਾਂ ਕੋਲ ਗਿਆ ਹਾਂ। ਘੁੰਮ ਕੇ ਕੀ ਬੰਬੇ ਗਿਆ ਸੀ, ਬੰਬੇ ਫਿਰ ਦੁਬਈ ਲਾ ਕੇ ਆਇਆ ਕੋਈ 5-7 ਦਿਨ, ਫਿਰ ਵਾਪਸੀ ਆਈ ਦੁਬਈ।
ਅੱਛਾ ਅੱਛਾ ਅੱਛਾ, ਦੁਬਈ ਦੁਬਈ ਵਾਲੇ ਘੁੰਮ ਕੇ ਆਏ ਜੇ ਕਿ ਗਰਮੀਆਂ ਕਰੀ?
ਗਰਮੀ ਆ, ਉਹ ਗਰਮੀ ਨੇ ਅੱਜ ਜਾਣ ਕਰਕੇ ਜ਼ਿਆਦਾ ਕੰਮ ਖਰਾਬ ਹੋਇਆ, ਹੁਣ ਗਰਮੀ ਨਹੀਂ ਝੱਲੀ ਜਾਣ ਡਈ।
ਠੀਕ ਠੀਕ ਹੈ, ਚਲੋ ਇਸ ਤਰ੍ਹਾਂ ਰੌਣਕ ਮੇਲਾ ਚਲੋ ਕਰਨਾ ਚਾਹੀਦਾ ਵਾ।
ਹਾਂਜੀ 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 ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਰਣਜੀਤ ਸਿੰਘ ਜੀ, ਪਿੰਡ ਢਡਿਆਲਾ ਨਾ ਤਾਂ ਪੱਤੀ ਮਿਰਚ ਵਾਲੀ, ਬਾਈਪਾਸ ਬਟਾਲਾ ਬਾਈਪਾਸ ਦੇ ਨਾਲ ਹੀ ਅਸੀਂ 2 ਕਿਲੋਮੀਟਰ ਹਟਵੇਂ ਨੂੰ ਧੀਰ ਪਿੰਡ ਦੇ ਬਿਲਕੁਲ ਲਾਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
98550 94190।
ਠੀਕ ਹੈ।
ਹਾਂਜੀ।
ਤੇ ਰੇਟ ਅੱਜ ਜਾਇਜ਼ ਹੀ ਆ ਬਿਲਕੁਲ ਫਿਰ?
ਨਿੱਕੇ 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 ਛੋਟੇ ਛੋਟੇ ਰੇਟ, ਤੁਹਾਨੂੰ ਪਤਾ ਮੇਰੇ ਰੇਟ ਨਿੱਕੇ ਨਿੱਕੇ ਹੁੰਦੇ ਆ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਮੱਝ ਇਹ ਤੋਂ ਹੀ ਆਪਾਂ ਕਰ ਲੈਣੀ ਆ। ਅਜੇ ਕਿੰਨਾ ਕੁ ਲੈ ਜੂ ਟਾਈਮ ਇਹ?
ਹਰਪ੍ਰੀਤ ਭਾਈ 10 ਦਿਨ ਖੜਦੀ ਹੈ, 10 ਦਿਨਾਂ ਨੂੰ ਸੂੰਦੀ ਹੈ।
ਅੱਛਾ, ਤੇ
ਘਰ ਚੋਂ ਗਾਂ ਲਈ ਹੈ, ਮੱਝ ਲਈ ਹੈ ਰਿਸ਼ਤੇਦਾਰਾਂ ਆਪਣਿਆਂ ਕੋਲ, ਕਿਸੇ ਉੱਪਰੇ ਕੋ ਨਹੀਂ ਲਈ।
ਅੱਛਾ, ਤੇ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਪਿਛਲੇ ਸੂਏ ਨੇ 13 12 13 ਕਿਲੋ ਦਿੱਤਾ ਤੇ ਐਰਕਾਂ ਤੇ ਗਾੜੀ ਮਾਲਕ ਦੇ ਹੱਥਾਂ ਨੂੰ।
ਅੱਛਾ, ਤੋਰੋ ਫਿਰ ਇਹਨੂੰ।
ਤੇ ਚਾਰੂ ਚੂਰੂ ਚੰਗੀ ਆ।
ਹੋਰ ਛੋਟੇ ਵੀਰ ਠੀਕ ਠਾਕ ਆ?
ਹਾਂਜੀ।
ਚਲੋ ਵਧੀਆ, ਠੀਕ ਠਾਕ ਹੀ ਚਾਹੀਦਾ ਵਾ। ਭਾਰੇ ਪੱਲੇ ਦੀ ਮੱਝ ਆ, ਪਿੱਠ ਪੁੜੇ ਤੋਂ ਚੰਗੀ ਚੜਾਈ ਜਿਹੀ ਆ ਜਿਹੜੀ।
ਸਹੀ ਲੈ
ਬਾਕੀ ਇਹ ਆ ਕਿ ਸੂਣ ਤੱਕਰ ਚੰਗੀ ਤਿਆਰ ਹੋਣੀ ਆ, ਜੇ ਦਿਨ ਕੋਈ ਖੜਦੀ ਹਫ਼ਤਾ 10 ਦਿਨ ਸੂਣ ਚ ਲੈ ਜਾਊਗੀ ਅਜੇ, ਤੇ ਚੰਗੀ ਭਰਨੀ ਆ। ਤੇ ਕਿੰਨਾ ਫਿਰ ਮੁੱਲ ਇਹਦਾ?
ਹਰਪ੍ਰੀਤ ਭਾਈ, ਜੇ ਤੇ ਸੂਈ ਹੁੰਦੀ ਫੇਰ ਤੇ 70,000 ਦੀ ਮੱਝ ਹੈਗੀ, ਹੁਣ ਸਾਂਭ ਛੱਡ ਕੇ ਮੱਝ ਦੇ ਦਾਂਗੇ
ਹਾਂਜੀ, ਅੱਛਾ, ਕਿੰਨੇ ਦੀ?
65,000 ਦੀ ਦੇ ਦਈਏ।
65,000 ਦੀ।
ਹਾਂਜੀ
ਛੋਟ ਛਾਟ ਕਰ ਦਈਏ ਵਿੱਚੋਂ।
63 ਦੀ।
63,000 ਦੀ। ਹੋਰ ਕਰ ਦੋਗੇ ਮੌਕੇ ਤੇ?
ਤੁਸੀਂ ਦੱਸੋ ਹੁਣ।
ਤੁਸੀਂ ਦੱਸਣਾ ਜੀ।
ਨਹੀਂ ਨਹੀਂ, ਤੁਹਾਡੇ ਤੇ ਐਰਕਾਂ ਤੁਸੀਂ ਫਿਰ ਕਦੋਂ ਦੱਸਣਾ ਜੋ ਕਰਨਾ ਤੁਸੀਂ।
ਇੱਕੋ ਗੱਲ, ਪੂਰੇ 60 ਦੀ।
ਇੱਕੋ ਹੀ ਗੱਲ। 60 ਤੋਂ 500 ਰੁਪਿਆ ਛੋਟ।
ਅੱਛਾ, ਠੀਕ ਹੈ।
ਹਾਂ, ਮਾਣ ਤਾਣ ਖੁੱਲਾ, ਐ ਨਹੀਂ ਆਖੂੰਗਾ ਵੀ ਆ ਤੇ ਜੇ ਗਾਹਕ ਨਹੀਂ ਮੈਂ ਮੁੜਨ ਦਿੰਦਾ, ਦੇ ਕੇ ਹੀ ਮੈਂ ਹੀ ਤੋਰੂੰਗਾ।
ਅੱਛਾ, ਤਾਂ ਹੀ ਵੀਰ ਉਡੀਕਦੇ ਰਹਿੰਦੇ ਤੁਹਾਡੀ ਵੀਡੀਓ ਫਿਰ।
ਮੈਂ ਦੇ ਕੇ ਤੋਰਨਾ, ਭਾਵੇਂ ਮੈਨੂੰ ਰੋਟੀ ਮਿਲੇ ਜਾਂ ਨਾ ਮਿਲੇ।
ਅੱਛਾ,
ਐ ਵੀਡੀਓ 'ਚ ਸਾਰਾ ਮਾਲ ਦੇ ਕੇ ਤੋਰਨਾ, ਜਿਹੜਾ ਮਰਜੀ ਮੇਰਾ ਵੀਰ ਆਵੇ, ਤਸੱਲੀ ਕਰੇ, ਥਣ ਪਾਸ ਕਰਕੇ ਚੈੱਕ ਕਰਕੇ ਲੈ ਕੇ ਜਾਵੇ।
ਠੀਕ ਹੈ, ਠੀਕ ਹੈ। ਥਣ ਵੀ ਦਿਖਾ ਦਈਏ ਕਰੀ ਲਾਗੇ ਤੋਂ।
ਹਾਂ ਜੋ ਹਾਂਜੀ, ਥਣ ਬਹੁਤ ਲਾਜਵਾਬ ਲੱਗਾ ਭਾਈ ਹਰਪ੍ਰੀਤ ਭਾਈ।
ਹਾਂ, ਦੇਖ ਸਕਦੇ ਥਣ ਵੀ ਚੰਗਾ ਲੱਗਾ ਆ ਤੇ ਮਿਲਕ ਵੇਨ ਵੀ ਚੰਗੀ ਆ। ਤੇ ਗਾਵਾਂ ਵੀ ਹੁਣ ਤੁਹਾਨੂੰ ਦਿਖਾਈਏ। ਤੇ ਆ ਜਿਹੜੀ ਗਾਂ ਆ, ਇਹਦੇ ਕੋਲ ਕਿੰਨਾ ਦੁੱਧ ਤਿਆਰ?
ਹਰਪ੍ਰੀਤ ਭਾਈ, ਦੁੱਧ ਇਹਦੇ ਥੱਲੇ 14-14 ਕਿਲੋ ਸੀਗਾ ਤੇ ਗਰਮੀ ਬੜੀ ਸੀ।
ਅੱਛਾ, ਹਾਂਜੀ ਹਾਂਜੀ,
ਇਸ ਵੇਲੇ 11 ਕਿਲੋ ਠੰਡਾ ਕਰਕੇ ਲੀਟਰ ਦਾ ਪੱਕਾ, ਜਿਹਨੂੰ ਕਹਿੰਦਾ ਚਾਰ ਡੰਗ ਚੋ ਕੇ, ਦੋ ਡੰਗ ਨਹੀਂ, ਚਾਰ ਡੰਗ ਚੋ ਕੇ।
ਪੱਕਾ ਦੁੱਧ ਤਿਆਰ ਜਿਹੜਾ। ਅੱਛਾ, ਠੀਕ ਆ।
ਹਾਂਜੀ, ਆਹ ਬੱਚਾ ਜੇ ਕੋਈ ਮਹੀਨੇ ਦਾ ਲਾ ਲੇ, ਕੋਈ ਡੇਢ ਦਾ ਲੇ।
ਤੇ ਆਹ ਬੱਚਾ ਜਿਹਦੇ ਮਗਰ ਵੱਛਾ ਕਿ ਵੱਛੀ ਜੇ?
ਹਾਂਜੀ, ਵੱਛੀ ਹੈ ਜੀ।
ਇਹ ਵੱਛੀ ਜੇ ਇਹਦੇ ਮਗਰ। ਤੇ ਤੋਰੋ ਫਿਰ ਇਹਨੂੰ ਵੀ। 11 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਤਿਆਰ ਹੈ। ਬੱਚਾ ਥੋੜਾ ਜਿਹਾ ਉੱਚਾ ਵਾ ਇਹਦਾ। ਹਾਂ, ਤੁਹਾਡੇ ਸਾਹਮਣੇ ਹੀ ਆ ਜੋ ਵੀ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਹਰਪ੍ਰੀਤ ਭਾਈ, ਜੇ ਤੇ ਬੱਚਾ ਹੁੰਦਾ ਲਾਗੇ ਫਿਰ ਤੇ ਵੱਛੀ 40,000 ਦੀ ਵੇਚਣ ਨਹੀਂ।
ਹਾਂਜੀ ਹਾਂਜੀ,
ਠੀਕ ਹੈ, ਹੁਣ ਮੁੱਲ ਇਹਦਾ ਜੇ 32,000 ਰੁਪਈਆ।
32,000।
ਹਾਂਜੀ,
ਕਿੰਨੇ ਦੀ ਦੇਣੀ ਹੈ?
ਤੁਸੀਂ ਦੱਸ ਦਿਓ।
ਯੈਸ ਨੋ ਜਾਂ 32,000?
ਜੈਸ ਨਹੀਂ ਕਰ ਦਾਂਗੇ, ਤੁਸੀਂ ਕਰਨਾ ਆ।
ਕਿੰਨਾ ਤੁਸੀਂ ਕਿੰਨਾ ਕਰਨਾ ਜੀ?
ਨਹੀਂ, ਤੁਸੀਂ ਕਰਨਾ।
30,000 ਦੀ ਦੇ ਦਈਏ?
29,000।
ਅੱਛਾ, ਛੋਟ ਕਰ ਦਈਏ ਵਿੱਚੋਂ?
ਹਾਂ, ਹਜ਼ਾਰ ਹੋਰ ਤੁਸੀਂ ਕਰ ਲਓ।
1000 ਛੋਟ ਕਰ ਦਈਏ ਫਿਰ ਹੋਰ।
28,000 ਦੀ ਹਾਂ ਨਾ ਜੀ।
ਅੱਛਾ, ਠੀਕ ਹੈ।
ਹਾਂ, ਤੇ ਦੇ ਮੈਂ ਇਹ ਗਾਈ ਇਹ ਵੀ ਦੇ ਕੇ ਤੋਰਨੀ ਆ।
ਅੱਛਾ, ਫੋਨ ਕੋਈ ਲਾਵੇ ਜ਼ਰੂਰ।
ਆਹੋ, ਫੋਨ ਲਾਵੇ, ਗਾਈ ਦੇ ਕੇ ਤੋਰੂੰਗਾ।
ਠੀਕ ਆ।
ਇਹ ਨਾ ਕੱਲ ਮੇਰੇ ਕੋਲ ਨਾ ਪਤਾ ਕਿ ਮੇਰੇ ਕੋਲ ਥੋੜੀ ਗਲਤੀ ਹੋ ਗਈ, ਉਹ ਗਾਈ ਨਾ ਉੱਥੇ ਤੋਰੀ ਸੀ ਮੈਂ, ਇਹਦਾ ਮਾੜਾ ਜਿਹਾ ਪੈਰ ਨਾ ਉਹਨੇ ਟੋਏ 'ਚ ਪੈ ਗਿਆ ਤੇ ਉਹਦੇ ਨਾਲ ਮਾੜਾ ਜਿਹਾ ਪੈਰ ਅੱਜ ਦਬਾਉਣ ਡਈ।
ਹਾਂਜੀ,
ਉਹ ਮੈਂ ਪਹਿਲਾਂ ਦੱਸਦਾ, ਮੁੜ ਕੇ ਅਗਲਾ ਵੀਰ ਕਹਿ ਵੀਡੀਓ 'ਚ ਵੀ ਕਹਿ ਦਿੰਦਾ ਯਾਰ ਇਹ ਤਾਂ ਥੋੜਾ ਥੋੜਾ ਪੈਰ ਦੱਬਦੀ।
ਠੀਕ ਆ।
ਉਹ ਟੋਆ ਨਹੀਂ ਸਾਡਾ ਉਹ ਘਰ, ਉਹ ਜਦੋਂ ਵਾੜੀਦਾ ਉੱਥੋਂ ਉਹ ਇਹਨੇ ਪੈਰ ਉੱਤੇ ਰੱਖ ਲਿਆ, ਉਹ ਗਲੀ ਮੋਟਰ ਆ ਗਈ, ਉਹਦਾ ਕਰਕੇ ਮਾੜਾ ਜਿਹਾ ਪੈਰ ਦੱਬਦੀ।
ਹਾਂਜੀ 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 ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ
ਤੇ ਹੁਣ ਆ ਜਿਹੜੀ ਗਾਂ ਬੱਚੇ ਤੋਂ ਬਿਨਾਂ ਹੀ ਆ?
ਹਾਂਜੀ ਹਰਪ੍ਰੀਤ ਭਾਈ, ਇਹਨੂੰ ਨਾ ਮਹੀਨਾ ਹੋਇਆ ਇਹ ਸੂਈ ਨੂੰ।
ਅੱਛਾ
ਇਹ ਗਾਂ ਮੇਰੇ ਕੋਲ ਅੱਜ ਹੀ ਆਈ ਆ।
ਅੱਛਾ
ਦੁੱਧ ਦੇ ਥੱਲੇ ਉਹਦੇ ਕੋਲ 9 ਕਿਲੋ ਆਂਦੇ, 8 ਕਿਲੋ ਦੁੱਧ ਹੈਗਾ।
ਅੱਛਾ,
ਬਿਲਕੁਲ ਠੰਡੀ ਧੀਰੀ ਆ, ਕੋਈ ਨਿਆਣਾ ਨਹੀਂ ਪਾਉਣਾ, ਕੁਝ ਨਹੀਂ ਕਰਨਾ, ਇਦਾਂ ਹੀ ਪੈ ਜਾਣਾ ਥੱਲੇ।
ਠੀਕ ਹੈ। ਤੋਰੋ ਫਿਰ ਇਹਨੂੰ। ਬਾਕੀ ਉਸ ਤਰ੍ਹਾਂ ਇਹ ਕਿ ਰੰਗ ਰੂਪ ਦੀ ਸੋਹਣੀ ਆ ਤੇ ਗਰਮੀ ਝੱਲਣ ਵਾਲੀ ਆ ਜਿਹੜੀ। 8 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੁਣ ਹੈਗਾ ਇਹਦੇ ਕੋਲ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਜੇ ਤਾਂ ਹੁੰਦਾ ਹਰਪ੍ਰੀਤ ਭਾਈ ਬੱਚਾ।
ਹਾਂਜੀ।
ਫਿਰ ਤਾਂ ਤੁਹਾਨੂੰ ਵੀ ਪਤਾ ਜਿੰਨੇ ਦੀ ਵਿਕਣੀ।
ਹਾਂਜੀ ਹਾਂਜੀ।
28,000 ਦੀ ਦੇ ਦਈਏ।
28,000?
ਹਾਂਜੀ।
ਜੈਸ ਨੋ ਕਰੀਏ ਕਿੰਨੇ ਦੀ?
ਤੁਸੀਂ ਦੱਸੋ।
ਆਪ ਹੀ ਦੱਸੋ ਤੁਸੀਂ। 25 ਦੇ ਦਈਏ ਤੇ ਕੰਮ ਖਤਮ ਕਰੀਏ।
25 ਚ 500 ਹੀ ਛੋੜ।
ਅੱਛਾ।
ਬਸ।
24.5 ਦੇ।
ਉਹ 24,500 ਦੀ ਗਾਈ ਦਊਂਗਾ।
ਠੀਕ ਹੈ।
500 ਰੁਪਈਆ ਛੋੜ ਕਰੂੰਗਾ ਇਹ 'ਚ।
ਠੀਕ ਹੈ ਜੀ।
ਹਾਂਜੀ।
ਤੇ ਆ ਤੋਕੜ ਗੱਭਣ ਜੇ?
ਹਾਂਜੀ।
ਕਿੰਨੇ ਚਿਰ ਦੀ ਚੈੱਕ ਪਾਸ ਚ? ਸਾਹੀਵਾਲ ਗਾਂ ਹੈ। ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ?
ਹਰਪ੍ਰੀਤ ਭਾਈ, ਇਹ 3 ਮਹੀਨਿਆਂ ਦੀ ਗੱਭਣ।
ਅੱਛਾ।
ਤੇ 5 ਕਿਲੋ ਦੁੱਧ ਆ।
ਅੱਛਾ।
ਠੀਕ ਆ।
ਠੀਕ ਹੈ।
ਚੈੱਕ ਕਰਾ ਕੇ ਆਪਣਾ ਵੀਰ ਆਪਣਾ ਡਾਕਟਰ ਲੈ ਆਵੇ, ਆਪਣਾ ਚੈੱਕ ਕਰਾ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਆ।
ਠੀਕ ਨੀ? ਆਪਾਂ ਨੇ ਕਰਾ ਕੇ ਲਈ ਆ।
ਹਾਂਜੀ ਹਾਂਜੀ।
ਕਰਾ ਕੇ ਮੈਂ ਲਈ ਹੈ ਗਾਂ।
ਤੋਰੋ ਫਿਰ ਇਹਨਾਂ ਨੂੰ। ਉਸ ਤਰ੍ਹਾਂ ਠੰਡੀ ਧੀਰੀ ਜੇ?
ਹਾਂਜੀ ਹਾਂਜੀ, ਨਿਆਣਾ ਪਾ ਕੇ ਉਦਾਂ ਬਹਿ ਜਾਓ, ਬੱਚਾ ਬਹਾਲ ਦੋ, ਹਿੱਲੂਗੀ ਨਹੀਂ। ਅੱਗੇ ਆ ਸਗੋਂ ਵੱਛੀ ਨੇ ਮੂੰਹ ਲਾਤਾ ਇਹਨੇ।
ਇਹਦਾ ਮੁੱਲ ਇਹੋ ਜਿਹਾ ਕਰ ਦਈਏ ਵੀ ਜਿਹੜਾ ਸੋਚਿਆ ਵੀ ਨਾ ਹੋਵੇ ਕਿਸੇ ਨੇ।
ਐ ਹੀ ਐ ਹੀ।
ਅੱਛਾ।
ਹਾਂ।
ਠੀਕ ਆ। ਕਿੰਨਾ ਕੁ ਫਿਰ?
14,000 ਦੀ ਦੇ ਦਈਏ।
14,000?
ਹਾਂਜੀ।
ਛੋਟ ਕਰ ਦਈਏ ਵਿੱਚੋਂ?
1000।
ਅੱਛਾ, 13,000 ਦੀ।
ਗਾਈ।
ਤੋਕੜ ਗੱਭਣ, ਚੈੱਕ ਪਾਸ।
ਚੈੱਕ ਪਾਸ ਆ। ਵੀਰ ਭਰਾ ਕੋਈ ਆਪਣਾ ਡਾਕਟਰ ਲੈ ਕੇ ਆਵੇ।
ਅੱਛਾ।
ਚੋ ਕੇ ਤਸੱਲੀ ਕਰਕੇ ਡਾਕਟਰ ਕੋਲ ਚੈੱਕ ਕਰਾ ਕੇ ਫਿਰ ਲੈ।
ਤੇ ਚਾਰੇ ਥਣ ਓਕੇ?
ਓਕੇ, ਇੱਕ ਧਾਰ ਦਾ ਵੀ ਫਰਕ ਹੈ।
ਅੱਛਾ, ਤੇ ਦੁੱਧ 5 ਕਿਲੋ?
5 ਕਿਲੋ ਦੁੱਧ, ਪੰਜਾਂ ਤੋਂ ਵੱਧ ਹੀ ਆ, 5 ਕਿਲੋ।
ਦੁੱਧ ਵੀ ਸੰਘਣਾ ਮੱਝਾਂ ਵਰਗਾ।
ਕਿਲੋ ਕਿਲੋ ਦੁੱਧ ਸਾਰੇ ਡੰਗਰਾਂ ਦਾ ਆਪਣਿਆਂ ਦਾ ਘੱਟ ਦੱਸਿਆ।
ਅੱਛਾ।
ਵੀ ਅਗਲੇ ਦੇ ਘਰ ਜਾ ਕੇ ਵੱਧ ਨਿਕਲੇ, ਗਰਮੀਆਂ ਮੁੜ ਕੇ ਘਟਦਾ ਦੁੱਧ ਜਾ ਕੇ ਹਰਪ੍ਰੀਤ ਭਾਜੀ।
ਹਾਂਜੀ ਹਾਂਜੀ।
ਇਹਨਾਂ ਦਿਨਾਂ 'ਚ ਤੁਹਾਨੂੰ ਪਤਾ ਜਾ ਕੇ ਜਦੋਂ ਅਗਲੇ ਦੇ ਪੈਂਡੇ ਨਾਲ ਡੰਗਰ ਵਧੋ ਵਧੀ ਘਟਦਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ।
ਹਾਂਜੀ।
ਹੋਰ ਕੁਛ ਕਹਿਣਾ ਫਿਰ?
ਬਸ ਬਸ, ਠੀਕ ਠਾਕ।
ਬਾਕੀ ਇਹ ਕਿ ਇੱਥੋਂ ਕੋਈ ਤਸੱਲੀ ਕਰਕੇ ਵੇਚ
ਤਸੱਲੀ ਕਰਕੇ, ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਹਾਂਜੀ।
ਮੱਝ ਆ ਸੂਣ ਵਾਲੀ ਗੱਭਣ, ਉਹਦੇ ਥਣ ਪਾਸ ਕਰਕੇ ਲੈ ਕੇ ਜਾਵੇ।
ਠੀਕ ਹੈ ਜੀ।
ਠੀਕ ਹੈ, ਕੱਲ੍ਹ ਨੂੰ ਮੇਰਾ ਵੀਰ ਕੋਈ ਉਲਾਂਭਾ ਨਾ ਦਵੇ ਵੀ ਭਾਜੀ ਆਹ ਗੱਲ ਹੈ ਤੇ ਜੇ ਗੱਲ ਹੈ।
ਠੀਕ ਹੈ ਜੀ।
ਹਾਂ। ਤੇ ਵੀਰ ਮੇਰਾ ਇਹ ਵੀ ਬੇਨਤੀ ਆ ਵੀ ਜਿਹੜੇ ਵੀਰ ਨੇ ਲੈਣੀ ਉਹੋ ਹੀ ਸਾਈ ਪਾਵੇ। ਤੇ ਕਈ ਵੀਰ ਸਾਈ ਪਾ ਕੇ ਤੇ ਕਹਿ ਦਿੰਦੇ ਅਸੀਂ 10 ਵਜੇ ਆਉਣਾ ਤੇ 10 ਵਜੇ ਤੋਂ ਬਾਅਦ ਫੋਨ ਬੰਦ ਕਰ ਦਿੰਦੇ ਜੇ।
ਅੱਛਾ।
ਹਾਂਜੀ।
ਠੀਕ ਹੈ।
ਪਿਛਲੀ ਵੀਡੀਓ 'ਚ ਮੇਰੇ ਨਾਲ ਇਦਾਂ ਹੋਇਆ।
ਠੀਕ ਹੈ।
ਹਾਂ, ਫਿਰ ਸਾਈ ਲੈਣ ਤੱਕ ਵੀ ਨਹੀਂ ਆਏ ਵੀ ਭਾਜੀ ਸਾਈ ਦੇ ਦੇ ਦਿਓ।
ਅੱਛਾ।
ਹਾਂ।
ਚਲੋ।
ਹਾਂਜੀ।
ਬਾਕੀ ਇਹ ਹੈ ਕਿ ਕੋਈ ਵੀਰ ਆਪਣੀ ਤਸੱਲੀ ਕਰਕੇ, ਵੇਖ ਚਾਖ ਕੇ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।